ਦੇਖ ਸਕਦੇ ਹੋ ਤਸਵੀਰਾਂ ਕਿ ਇਸ ਵੇਲੇ ਜਿਹੜਾ neetu shtra wala ਨੇ ਉਹ ਚਿੱਕੜ ਦੇ ਵਿੱਚ ਪੈਰ ਚੱਕੇ ਹੋਏ ਨੇ।
ਦੇਖ ਸਕਦੇ ਹੋ ਨੀਟੂ ਚਿੱਕੜ 'ਚ ਬੈਠ ਗਿਆ। ਹਾਰ ਤੋਂ ਬਾਅਦ ਉਹਨੇ ਕਿਹਾ ਸੀਗਾ ਮੈਂ ਚਿੱਕੜ ਦੇ ਵਿੱਚ
ਚਿੱਕੜ ਦੇ ਵਿੱਚ neetu shtra wala।
ਨੇ ਚਿੱਕੜ 'ਚ ਵੜ ਕੇ ਪੂਰਾ ਮੀਡੀਆ ਜਿਹੜਾ ਆਪਣੇ ਆਲੇ ਦੁਆਲੇ ਕਰ ਲਿਆ। ਨੀਟੂ ਇਸ ਵੇਲੇ
ਭਾਜੀ ਇੱਕ ਮਿੰਟ ਯਾਰ,
ਉਹ ਪਿੱਛੇ ਆਇਓ ਤੁਸੀਂ, ਕਿਤੇ ਵਿੱਚ ਬੜੀ ਹੋ ਗਏ।
ਭਾਜੀ ਮੈਂ
ਲੱਡੂ ਖਾਣ ਤੋਂ ਵੀ ਮਨਾ ਕਰ ਰਹੇ ਨੇ ਕਿ ਲੱਡੂ ਨਹੀਂ ਖਾਣਾ ਉਹਨਾਂ ਨੇ, ਜ਼ਬਰਦਸਤੀ ਲੱਡੂ ਖਿਲਾਇਆ ਜਾ ਰਿਹਾ ਹੈ।
ਪੱਗ ਵੀ ਆ ਗਈ ਜੀ, ਪਿੰਕ ਵਾਲੀ ਪੱਗ ਵੀ ਆ ਗਈ। ਆ ਲਓ ਜੀ।
ਅੱਡੇ ਹਾਰ, ਅੱਡੇ ਹਾਰ, ਓਏ ਹੋਏ, ਵੱਡਾ ਭਾਜੀ ਟੋਪੀ ਪਾਓ ਯਾਰ। ਇਹ ਦੇਖੋ ਡਾਲਰਾਂ ਦੇ ਹਾਰ। ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਜੀ ਤੁਸੀਂ ਕਹੀ ਜਦੋਂ ਮੈਂ ਹਾਰੂਗਾ ਚਿੱਕੜ ਚ ਲੇਟੂਗਾ।
ਲੇਟੂਗਾ ਨਹੀਂ ਭਾਈ, ਥੋੜਾ ਨਹੀਂ, ਮੇਰੀ ਗੱਲ ਜ਼ਬਾਨ ਦਿੱਤੀ ਹੈ, ਮੇਰੀ ਗੱਲ ਸੁਣੋ। ਨਹੀਂ ਸਰਦਾਰ ਸਾਹਿਬ,
ਉਹ ਭਾਜੀ ਮੇਰੀ ਗੱਲ ਸੁਣੋ,
ਮੇਰੀ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣੋ, ਥੋੜਾ ਖੜੇ ਹੋ ਨਾ, ਮੇਰੀ ਮੇਰੀ
ਨਹੀਂ, ਮੇਰੀ ਗੱਲ ਨਹੀਂ, ਮੇਰੀ ਗੱਲ ਭਾਜੀ
ਮੇਰੀ ਮੇਰੀ ਗੱਲ ਮੰਨ, ਮੈਂ ਤੇਰੇ ਪੈਰੀ ਮੇਰੇ ਇੱਕ ਮਿੰਟ ਮੀਡੀਆ ਸਾਹਮਣੇ।
ਇੱਕ ਮਿੰਟ ਯਾਰ, ਭਾਜੀ ਮੈਂ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਵੇਲੇ ਜਿਹੜਾ neetu shtra wala ਨੇ ਉਹ ਚਿੱਕੜ ਦੇ ਵਿੱਚ ਪੈਰ ਚੱਕੇ ਹੋਏ ਨੇ।
ਦੇਖ ਸਕਦੇ ਹੋ ਨੀਟੂ ਚਿੱਕੜ 'ਚ ਬੈਠ ਗਿਆ। ਹਾਰ ਤੋਂ ਬਾਅਦ ਉਹਨੇ ਕਿਹਾ ਸੀਗਾ ਮੈਂ ਚਿੱਕੜ ਦੇ ਵਿੱਚ
ਚਿੱਕੜ ਦੇ ਵਿੱਚ neetu shtra wala।
ਨੇ ਚਿੱਕੜ 'ਚ ਵੜ ਕੇ ਪੂਰਾ ਮੀਡੀਆ ਜਿਹੜਾ ਆਪਣੇ ਆਲੇ ਦੁਆਲੇ ਕਰ ਲਿਆ। ਨੀਟੂ ਇਸ ਵੇਲੇ
ਭਾਜੀ ਇੱਕ ਮਿੰਟ ਯਾਰ,
ਉਹ ਪਿੱਛੇ ਆਇਓ ਤੁਸੀਂ, ਕਿਤੇ ਵਿੱਚ ਬੜੀ ਹੋ ਗਏ।
ਭਾਜੀ ਮੈਂ
ਲੱਡੂ ਖਾਣ ਤੋਂ ਵੀ ਮਨਾ ਕਰ ਰਹੇ ਨੇ ਕਿ ਲੱਡੂ ਨਹੀਂ ਖਾਣਾ ਉਹਨਾਂ ਨੇ, ਜ਼ਬਰਦਸਤੀ ਲੱਡੂ ਖਿਲਾਇਆ ਜਾ ਰਿਹਾ ਹੈ।
ਪੱਗ ਵੀ ਆ ਗਈ ਜੀ, ਪਿੰਕ ਵਾਲੀ ਪੱਗ ਵੀ ਆ ਗਈ। ਆ ਲਓ ਜੀ।
ਲਾਲਾ ਬਣਾਇਆ ਜਾਣਾ। ਅੱਡੇ ਹਾਰ, ਅੱਡੇ ਹਾਰ, ਓਏ ਹੋਏ, ਵੱਡਾ ਭਾਜੀ ਟੋਪੀ ਪਾਓ ਯਾਰ। ਇਹ ਦੇਖੋ ਡਾਲਰਾਂ ਦੇ ਹਾਰ।
ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਜੀ ਤੁਸੀਂ ਕਹੀ ਜਦੋਂ ਮੈਂ ਹਾਰੂਗਾ ਚਿੱਕੜ 'ਚ ਲੇਟੂਗਾ।
ਲੇਟੂਗਾ ਨਹੀਂ ਭਾਈ, ਥੋੜਾ ਨਹੀਂ ਲੈ, ਮੇਰੀ ਗੱਲ ਸੁਣ, ਜ਼ਬਾਨ ਦਿੱਤੀ ਹੈ, ਮੇਰੀ ਗੱਲ ਸੁਣ। ਨਹੀਂ ਸਰਦਾਰ ਸਾਹਿਬ,
ਉਹ ਭਾਜੀ ਮੇਰੀ ਗੱਲ ਸੁਣੋ।
ਮੇਰੀ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣ, ਥੋੜਾ ਖੜੇ ਹੋ ਨਾ, ਮੇਰੀ ਮੇਰੀ
ਨਹੀਂ, ਮੇਰੀ ਗੱਲ ਨਹੀਂ, ਮੇਰੀ ਗੱਲ ਭਾਜੀ
ਮੇਰੀ ਮੇਰੀ ਗੱਲ ਮੰਨ, ਮੈਂ ਤੇਰੇ ਪੈਰੀ ਮੇਰੇ ਇੱਕ ਮਿੰਟ ਮੀਡੀਆ ਸਾਹਮਣੇ।
ਇੱਕ ਮਿੰਟ ਯਾਰ ਭਾਜੀ, ਮੈਂ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਵੇਲੇ ਜਿਹੜਾ neetu shtra wala ਨੇ ਉਹ ਚਿੱਕੜ ਦੇ ਵਿੱਚ ਪੈਰ ਚੁੱਕੇ ਹੋਏ ਨੇ।
ਤੁਸੀਂ ਦੇਖ ਸਕਦੇ ਹੋ ਨੀਟੂ ਚਿੱਕੜ 'ਚ ਬੈਠ ਗਿਆ। ਹਾਰ ਤੋਂ ਬਾਅਦ ਉਹਨੇ ਕਿਹਾ ਸੀਗਾ ਕਿ ਮੈਂ ਚਿੱਕੜ ਦੇ ਵਿੱਚ
neetu shtra wala
ਨੇ ਚਿੱਕੜ 'ਚ ਵੜ ਕੇ ਪੂਰਾ ਮੀਡੀਆ ਜਿਹੜਾ ਆਪਣੇ ਆਲੇ ਦੁਆਲੇ ਕਰ ਲਿਆ। ਨੀਟੂ ਇਸ ਵੇਲੇ
ਭਾਜੀ ਇੱਕ ਮਿੰਟ ਯਾਰ, ਉਹ ਪਿੱਛੇ ਆਇਓ ਤੁਸੀਂ, ਕਿਤੇ ਵਿੱਚ ਬੜੀ ਭਾਜੀ ਮੈਂ
ਲੱਡੂ ਖਾਣ ਤੋਂ ਵੀ ਮਨਾ ਕਰ ਰਹੇ ਨੇ ਕਿ ਲੱਡੂ ਨਹੀਂ ਖਾਣਾ ਉਹਨਾਂ ਨੇ, ਜ਼ਬਰਦਸਤੀ ਲੱਡੂ ਖਿਲਾਇਆ ਜਾ ਰਿਹਾ ਹੈ।
ਪੱਗ ਵੀ ਆ ਗਈ ਜੀ, ਪਿੰਕ ਵਾਲੀ ਪੱਗ ਵੀ ਆ ਗਈ। ਆ ਲਈ। ਲਾਲਾ ਬਣਾਇਆ ਜਾਣਾ। ਅੱਡੇ ਹਾਰ, ਅੱਡੇ ਹਾਰ, ਓਏ ਹੋਏ, ਵੱਡਾ। ਭਾਜੀ ਟੋਪੀ ਪਾਓ ਯਾਰ। ਇਹ ਦੇਖੋ ਡਾਲਰਾਂ ਦੇ ਹਾਰ।
ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਜੀ ਤੁਸੀਂ ਕਹੀ ਜਦੋਂ ਮੈਂ ਹਾਰੂਗਾ ਚਿੱਕੜ 'ਚ ਲੇਟੂਗਾ।
ਲੇਟੂਗਾ ਭਾਈ, ਥੋੜਾ ਮੇਰੀ ਗੱਲ ਸੁਣ, ਜ਼ਬਾਨ ਦਿੱਤੀ ਹੈ, ਮੇਰੀ ਗੱਲ ਸੁਣ।
ਨਹੀਂ ਨਹੀਂ ਲੈ,
ਨਹੀਂ ਸਰਦਾਰ ਸਾਹਿਬ,
ਉਹ ਭਾਜੀ ਮੇਰੀ ਗੱਲ ਸੁਣੋ।
ਮੇਰੀ ਮੇਰੀ ਗੱਲ ਮੇਰੀ ਗੱਲ ਸੁਣ, ਥੋੜਾ ਖੜੇ ਹੋ ਨਾ, ਮੇਰੀ ਮੇਰੀ
ਮੇਰੀ ਗੱਲ ਨਹੀਂ, ਮੇਰੀ ਗੱਲ ਨਹੀਂ, ਮੇਰੀ ਗੱਲ ਭਾਜੀ
ਮੇਰੀ ਮੇਰੀ ਗੱਲ ਮੰਨ, ਮੈਂ ਤੇਰੇ ਪੈਰੀ ਮੇਰੇ ਇੱਕ ਮਿੰਟ ਮੀਡੀਆ ਸਾਹਮਣੇ।
ਇੱਕ ਮਿੰਟ ਯਾਰ ਭਾਜੀ, ਮੈਂ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਵੇਲੇ ਜਿਹੜਾ neetu shtra wala ਨੇ ਉਹ ਚਿੱਕੜ ਦੇ ਵਿੱਚ ਪੈਰ ਚੁੱਕੇ ਹੋਏ ਨੇ।
ਤੁਸੀਂ ਦੇਖ ਸਕਦੇ ਹੋ ਨੀਟੂ ਚਿੱਕੜ 'ਚ ਬੈਠ ਗਿਆ। ਹਾਰ ਤੋਂ ਬਾਅਦ ਉਹਨੇ ਕਿਹਾ ਸੀਗਾ ਕਿ ਮੈਂ ਚਿੱਕੜ ਦੇ ਵਿੱਚ
neetu shtra wala
ਨੇ ਵੜ ਕੇ ਪੂਰਾ ਮੀਡੀਆ ਜਿਹੜਾ ਆਪਣੇ ਆਲੇ ਦੁਆਲੇ ਕਰ ਲਿਆ। ਨੀਟੂ ਇਸ ਵੇਲੇ
ਭਾਜੀ ਇੱਕ ਮਿੰਟ ਯਾਰ, ਉਹ ਪਿੱਛੇ ਆਇਓ ਤੁਸੀਂ, ਕਿਤੇ ਵਿੱਚ ਬੜੀ ਹੋ ਗਏ ਭਾਜੀ। ਮੈਂ
ਸਾਡਾ ਵੀ ਗੁੱਸਾ ਗੱਲਾਂ ਕਰਦਾ ਪਿਆ।
ਲੱਡੂ ਖਾਣ ਤੋਂ ਵੀ ਮਨਾ ਕਰ ਰਹੇ ਨੇ ਕਿ ਲੱਡੂ ਨਹੀਂ ਖਾਣਾ ਉਹਨਾਂ ਨੇ, ਜ਼ਬਰਦਸਤੀ ਲੱਡੂ ਖਿਲਾਇਆ ਜਾ ਰਿਹਾ ਹੈ।
ਪੱਗ ਵੀ ਆ ਗਈ ਜੀ, ਪੈਂਚਰ ਦੀ ਪੱਗ ਵੀ ਆ ਗਈ। ਆ ਲਓ ਜੀ।
ਅੱਡੇ ਹਾਰ, ਅੱਡੇ ਹਾਰ, ਓਏ ਹੋਏ ਵੱਡਾ, ਭਾਜੀ ਟੋਪੀ ਪਾਓ ਯਾਰ। ਇਹ ਦੇਖੋ ਡਾਲਰਾਂ ਦੇ ਹਾਰ।
ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਜੀ ਤੁਸੀਂ ਕਹੀ ਜਦੋਂ ਮੈਂ ਹਾਰੂਗਾ, ਚਿੱਕੜ ਚ ਲੇਟੂਗਾ। ਲੇਟੂਗਾ ਨਹੀਂ ਭਾਈ, ਥੋੜਾ ਨਹੀਂ ਮੇਰੀ ਗੱਲ ਜ਼ਬਾਨ ਦਿੱਤੀ ਹੈ, ਮੇਰੀ ਗੱਲ ਉਹ ਨਹੀਂ ਸਰਦਾਰ ਸਾਹਿਬ।
ਉਹ ਭਾਜੀ, ਮੇਰੀ ਗੱਲ ਸੁਣੋ।
ਮੇਰੀ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣੋ, ਥੋੜਾ ਖੜੇ ਹੋ ਨਾ, ਮੇਰੀ ਮੇਰੀ
ਨਹੀਂ, ਮੇਰੀ ਗੱਲ ਨਹੀਂ, ਮੇਰੀ ਗੱਲ
ਮੇਰੀ ਮੇਰੀ ਗੱਲ ਮੰਨ, ਮੈਂ ਤੇਰੇ ਪੈਰੀ ਭਾਜੀ
ਇੱਕ ਮਿੰਟ, ਇੱਕ ਮਿੰਟ ਯਾਰ ਭਾਜੀ ਮੈਂ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਵੇਲੇ ਜਿਹੜਾ neetu shtra wala ਨੇ ਉਹ ਚਿੱਕੜ ਦੇ ਵਿੱਚ ਪੈਰ ਕੀਤੇ ਹੋਏ ਨੇ।
ਨੀਟੂ ਚਿੱਕੜ 'ਚ ਬੈਠ ਗਿਆ, ਹਾਰ ਤੋਂ ਬਾਅਦ ਉਹਨੇ ਕਿਹਾ ਸੀਗਾ ਚਿੱਕੜ ਦੇ ਵਿੱਚ
ਚਿੱਕੜ ਦੇ ਵਿੱਚ neetu shtra wala
ਨੇ ਵੜ ਕੇ ਪੂਰਾ ਮੀਡੀਆ ਜਿਹੜਾ ਆਪਣੇ ਆਲੇ ਦੁਆਲੇ ਕਰ ਲਿਆ। ਨੀਟੂ ਇਸ ਵੇਲੇ
ਭਾਜੀ ਇੱਕ ਮਿੰਟ, ਉਹ ਪਿੱਛੇ ਆਇਓ ਤੁਸੀਂ, ਕਿਤੇ ਵਿੱਚ ਬੜੀ ਹੋ ਗਏ ਭਾਜੀ। ਮੈਂ
ਸਾਡਾ ਵੀ ਗੁੱਸਾ ਗੱਲਾਂ ਕਰਦਾ ਪਿਆ।
ਲੱਡੂ ਖਾਣ ਤੋਂ ਵੀ ਮਨਾ ਕਰ ਰਹੇ ਨੇ ਕਿ ਲੱਡੂ ਨਹੀਂ ਖਾਣਾ ਉਹਨਾਂ ਨੇ, ਜ਼ਬਰਦਸਤੀ ਲੱਡੂ ਖਿਲਾਇਆ ਜਾ ਰਿਹਾ ਹੈ।
ਪੱਗ ਵੀ ਆ ਗਈ ਜੀ, ਪੈਂਚਰ ਦੀ ਪੱਗ ਵੀ ਆ ਗਈ। ਆ ਲਓ ਜੀ।
ਅੱਡੇ ਹਾਰ, ਅੱਡੇ ਹਾਰ, ਓਏ ਹੋਏ ਵੱਡਾ, ਭਾਜੀ ਟੋਪੀ ਪਾਓ ਯਾਰ। ਇਹ ਦੇਖੋ ਡਾਲਰਾਂ ਦੇ ਹਾਰ।
ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ।